ਲੇਕਿਨ ਇਹ ਜਿਹੜੇ ਫਲੰਸਰ ਫਲੂੰਸਰ ਜੇ ਬਣੇ, ਇਹਨਾਂ ਦੇ ਸਲੰਸਰ ਚੇਂਜ ਹੋਣੇ ਚਾਹੀਦੇ ਸਮੇਂ ਦੇ ਨਾਲ, ਹਨਾ। ਸਹੁਰਾ ਆਪਣੀ ਨੂੰਹ ਦੇ ਨਾਲ ਫਿਲਮਾਂ ਬਣਾਈ ਜਾਂਦਾ, ਹਨਾ, ਜਿਹੜਾ ਭਰਾ ਆਪਣੀ ਸਕੀ ਭੈਣ ਨਾਲ ਬਣਾਈ ਜਾਂਦਾ, ਮਾਂ ਮਾਂ ਪੁੱਤ ਦੋਵੇਂ ਬਣਾਈ ਜਾਂਦੇ ਆ। ਕੀ ਮਤਲਬ ਜਿਹੜੇ ਸਾਡੇ ਸਬੰਧ, ਇਹਨਾਂ ਸਬੰਧਾਂ ਨੂੰ ਕਿੱਥੇ ਰੱਖਣਾ ਸੀ? ਮਾਂ ਤੇ ਪੁੱਤ ਦਾ ਕੀ ਰਿਸ਼ਤਾ, ਭੈਣ ਤੇ ਭਰਾ ਦਾ ਕੀ ਰਿਸ਼ਤਾ, ਹਨਾ, ਤੇ ਸਹੁਰੇ ਤੇ ਨੂੰਹ ਦਾ ਕੀ ਰਿਸ਼ਤਾ ਹੈ ਨਾ। ਇਹਨਾਂ ਰਿਸ਼ਤਿਆਂ ਨੂੰ ਇਹ ਤਾਰ-ਤਾਰ ਕੀਤਾ ਜਾ ਰਿਹਾ। ਇਹਨਾਂ ਦੇ ਪਰਚੇ ਪਾਓ, ਇਹਨਾਂ ਦੇ ਵੀ ਗੰਦ ਪਾਉਣ ਵਾਲਿਆਂ ਦੇ ਵੀ ਤੁਹਾਡੀ ਨਸਲ ਨੂੰ ਬਰਬਾਦ ਕਰਦੇ ਪਏ ਆ।
ਕਿੰਨੀਆਂ ਕੁ ਕਮਲ ਕੌਰ ਭਾਬੀਆਂ ਹੋ ਗਈਆਂ, ਕਿੰਨੀਆਂ ਕੁ ਕੁੜੀਆਂ ਹੋ ਗਈਆਂ, ਕਿੰਨਿਆਂ ਕੁ ਨੂੰ ਮਿਟਾ ਲੋਗੇ?
ਇਹ ਸਾਰੀਆਂ ਭਾਬੀਆਂ ਨੂੰ ਨਾ ਹੁਣ ਅਸੀਂ ਨਹੀਂ ਕੁਝ ਕਹਿਣਾ। ਇੱਕ ਬੀਬੀਆਂ ਦਾ ਜੂਥ ਇਕੱਠਾ ਕਰਨਾ, ਉਹਨਾਂ ਬੀਬੀਆਂ ਨੂੰ ਨਾ ਮਤਲਬ ਜ਼ਿੰਮੇਵਾਰੀ ਦੇਣੀ ਆ ਵੀ ਇੱਕ ਵੱਡੀ ਕਾਨਫਰੰਸ ਮੀਟਿੰਗ ਰੱਖਾਂਗੇ। ਇਹ ਸ਼ਾਇਦ ਮੇਰੀ ਜ਼ਿੰਦਗੀ ਦੀ ਆਖਰੀ ਹੋਊਗੀ, ਜੇ ਇਹਦੇ ਤੇ ਲੋਕ ਇਕੱਠੇ ਨਾ ਨਾ ਹੋਏ ਤੇ ਮੈਂ ਦੁਬਾਰਾ ਫਿਰ ਕੋਈ ਕਾਨਫਰੰਸ ਮੀਟਿੰਗ ਨਹੀਂ ਰੱਖਣੀ, ਨਾ ਵੱਡਾ ਇਕੱਠ ਰੱਖਣਾ। ਇਹ ਇਕੱਠ ਮੈਂ ਅੰਮ੍ਰਿਤਪਾਲ ਸਿੰਘ ਵਾਸਤੇ ਰੱਖਣਾ। ਤੇ ਜੇ ਜ਼ੁਲਮ ਕਰਨਾ ਪਾਪ ਆ ਤੇ ਫਿਰ ਜ਼ੁਲਮ ਸਹਿਣਾ ਜਿਹੜਾ ਉਹ ਤੇ ਵੱਡਾ ਪਾਪ ਆ ਨਾ। ਤੇ ਮੇਰੇ ਹਿਸਾਬ ਦੇ ਨਾਲ ਤੇ ਕੰਮ ਜਿਹੜਾ ਕੀਤਾ ਅੰਮ੍ਰਿਤਪਾਲ ਸਿੰਘ ਨੇ ਵਧੀਆ ਕੀਤਾ, ਉਹਦੀ ਜਥੇਬੰਦੀ ਦੇ ਸਿੰਘਾਂ ਨੇ ਵਧੀਆ ਕੀਤਾ ਕੰਮ, ਕੋਈ ਮਾੜਾ ਨਹੀਂ ਕੀਤਾ ਉਹਨਾਂ ਨੇ।
ਹੂੰ
ਵੇਖੋ, ਲੰਮੇ ਸਮੇਂ ਤੋਂ ਸਾਰੇ ਬੇਨਤੀਆਂ ਕਰਦੇ ਆ ਰਹੇ ਇਹਨਾਂ ਨੂੰ ਵੀ ਗੰਦ ਨਾ ਪਾਓ, ਗੰਦ ਨਾ ਪਾਓ, ਪਰ ਇਹ ਲੋਕ ਨਹੀਂ ਬਾਜ਼ ਆ ਰਹੇ।
ਹੂੰ ਹੂੰ ਲੱਗਦਾ ਕਾਰਨ ਜਿਹੜਾ ਅਸਲ ਇਹ ਗੰਦ ਜਾਂ ਸਮਾਜ ਦੇ ਵਿੱਚ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਉਹਨਾਂ ਦੇ ਵਿਰੋਧ ਨੂੰ ਲੈ ਕੇ ਹੀ ਸਹੀ ਹੈ, ਜਾਇਜ਼ ਹੈ।
ਵੇਖੋ ਜੀ, ਸੋਸ਼ਲ ਮੀਡੀਆ ਦੇ ਉੱਤੇ ਅੱਜ ਦੇ ਸਮੇਂ ਦੇ ਵਿੱਚ ਨਾ ਲੋਕ ਮਾਂ ਪਿਓ ਨੂੰ ਵੀ ਨਹੀਂ ਪੁੱਛਦੀਆਂ, ਨਾ ਕੁੜੀਆਂ ਨਾ ਮੁੰਡੇ। ਉੱਥੇ ਹੀ ਉਹ ਆਪ ਇੱਕ ਦੂਜੇ ਨੂੰ ਮੈਸੇਜ ਕਰਦੇ ਆ, ਉੱਥੇ ਹੀ ਵਿਆਹ ਕਰਾ ਲੈਂਦੇ ਆ, ਉੱਥੇ ਹੀ ਤਲਾਕ ਹੋ ਜਾਂਦਾ।
ਹੂੰ ਹੂੰ
ਮਾਂ ਪਿਓ ਵਿਚਾਰੇ ਘਰਾਂ 'ਚ ਉਡੀਕਦੇ ਰਹਿੰਦੇ ਆ ਵੀ ਸਾਡਾ ਪੁੱਤ ਜਵਾਨ ਹੋਣ ਡਿਆ, ਸਾਡੀ ਧੀ ਜਵਾਨ ਹੋਣ ਡਈ, ਅਸੀਂ ਵਿਆਹ ਕਰਾਂਗੇ, ਚਾਰ ਸਰੀਰ ਸੱਦਾਂਗੇ।
ਹੂੰ
ਲੇਕਿਨ ਇਹ ਜਿਹੜੇ ਫਲੰਸਰ ਫਲੂੰਸਰ ਜੇ ਬਣੇ, ਇਹਨਾਂ ਦੇ ਸਲੰਸਰ ਚੇਂਜ ਹੋਣੇ ਚਾਹੀਦੇ ਸਮੇਂ ਦੇ ਨਾਲ, ਹਨਾ।
ਹੂੰ
ਇਹਨਾਂ ਨੇ ਇੰਨਾ ਕੁ ਜ਼ਿਆਦਾ ਗੰਦ ਪਾ ਤਾ ਵੀ ਨਾ ਸੱਸ ਸਹੁਰੇ ਦੀ ਹੁਣ ਇੱਕ ਦੂਜੇ ਦੀ ਸ਼ਰਮ ਨਹੀਂ ਕਰਦੇ। ਤੁਸੀਂ ਕਹਿੰਦੇ ਆ ਵੀ ਜਿਹੜੇ ਨਹੀਂ ਵੇਖਣਾ ਤੇ ਤੁਸੀਂ ਨਾ ਵੇਖੋ, ਹਨਾ। ਗੱਲ ਇਹ ਆ ਵੀ ਅੱਜ ਦੇ ਸਮੇਂ 'ਚ ਕਹਿੰਦੇ ਫੋਲੋ ਨਾ ਕਰੋ, ਉਹ ਫੋਲੋ ਕਰੋ ਜਾਂ ਨਾ ਕਰੋ, ਉਹ ਹਰ ਬੰਦੇ ਦੇ ਕੋਲ ਵੀਡੀਓ ਸ਼ੋਅ ਹੁੰਦੀ ਆ, ਹਨਾ। ਇਹ ਤੇ ਪੰਜਾਬ ਸਰਕਾਰ ਨੂੰ ਇਹ ਚੀਜ਼ ਦੇ ਉੱਤੇ ਗੌਰ ਕਰਨਾ ਚਾਹੀਦਾ ਵੀ ਇਹ ਇਹਨਾਂ ਨੂੰ ਟੂ ਫੈਕਟਰ ਲਾਓ ਜਾਂ ਕੁਛ ਕਰੋ, ਇਹਨਾਂ ਦੇ ਫੈਕਟਰ ਫੂਟਰ ਜੇ ਜਿਹੜੇ ਚੇਂਜ ਕਰਨ ਵਾਲੇ ਆ ਉਹ ਕਰਕੇ ਇਹਨਾਂ ਤੇ ਪਰਚੇ ਪਾਓ, ਇਹਨਾਂ ਤੇ ਵੀ ਗੰਦ ਪਾਉਣ ਵਾਲਿਆਂ ਤੇ, ਵੀ ਤੁਹਾਡੀ ਨਸਲ ਨੂੰ ਬਰਬਾਦ ਕਰਦੇ ਪਏ ਆ।
ਅੱਜ ਦੀ ਯੂਥ ਨੂੰ ਨਾ ਇਹ ਬਹੁਤ ਸ਼ਾਰਟਕਟ ਲੱਗਦਾ ਪੈਸੇ ਕਮਾਉਣ ਦਾ, ਪਰ ਅਸੀਂ ਸਿੰਘਾਂ ਦੀ ਗੱਲ ਕਰੀਏ, ਕਿੰਨੀਆਂ ਕੁ ਕਮਲ ਕੌਰ ਭਾਬੀਆਂ ਹੋ ਗਈਆਂ, ਕਿੰਨੀਆਂ ਕੁ ਕੁੜੀਆਂ ਹੋ ਗਈਆਂ, ਕਿੰਨਿਆਂ ਕੁ ਨੂੰ ਮਿਟਾ ਲੋਗੇ?
ਇਹ ਸਾਰੀਆਂ ਭਾਬੀਆਂ ਨੂੰ ਨਾ ਹੁਣ ਅਸੀਂ ਨਹੀਂ ਕੁਝ ਕਹਿਣਾ। ਇੱਕ ਬੀਬੀਆਂ ਦਾ ਜੂਥ ਇਕੱਠਾ ਕਰਨਾ। ਫੋਟੋ ਵੀ ਨਹੀਂ ਅਜੇ ਤੱਕ ਵੇਖੀ, ਨਾ ਮੈਂ ਲਾਸ਼ ਹੀ ਵੇਖੀ, ਨਾ ਮੈਂ ਗੱਡੀ ਵੇਖੀ। ਉਹ ਧੁੰਦਲੀ ਜਿਹੀ ਵਿਖਾਈ ਜਾਂਦੇ, ਉਹ ਉਹਨਾਂ ਕੀ ਵੇਖਿਆ ਆਪਾਂ, ਹਨਾ। ਵੇਖੋ, ਗੱਲ ਇਹ ਆ ਜੀ, ਲਾਲਚ ਬੰਦੇ ਨੂੰ ਨਾ ਮੌਤ ਦੇ ਮੂੰਹ ਤੱਕ ਲੈ ਕੇ ਜਾਂਦਾ। ਜੇ ਉਹਨੂੰ ਲਾਲਚ ਨਾ ਹੁੰਦਾ, ਲੁਧਿਆਣੇ ਬੈਠੀ ਉਹਨੂੰ ਕਿਸੇ ਨੇ ਸੱਦ ਲਿਆ ਵੀ ਆ ਜਾ, ਉਹਦੀ ਮੌਤ ਉਹਨੂੰ ਲੈ ਕੇ ਗਈ ਆ।
ਹੂੰ ਹੂੰ
ਜਦੋਂ ਬੰਦੇ ਦਾ ਸਮਾਂ ਮੁੱਕਦਾ ਨਾ ਜੀ, ਉਹ ਸੌ ਦਰਵਾਜ਼ੇ ਭੰਨ ਕੇ ਵੀ ਮੌਤ ਜਿਹੜੀ ਆ ਹੀ ਜਾਂਦੀ ਆ।
ਹੂੰ
ਠੀਕ ਹੈ ਜੀ, ਉਹਦੇ 'ਚ ਨਾ ਅੰਮ੍ਰਿਤਪਾਲ ਦਾ ਕਸੂਰ ਆ, ਨਾ ਉਹਦੇ ਸਾਥੀਆਂ ਦਾ ਕਸੂਰ ਆ। ਜਿਹੜਾ ਸਮਾਂ ਸੀ ਉਹਦਾ, ਉਹ ਸਮਾਂ ਪੂਰਾ ਹੋ ਚੁੱਕਾ ਹੈ।
ਠੀਕ ਹੈ ਜੀ, ਜਿਹਨੂੰ ਕਹਿ ਸਕਦੇ ਹਾਂ ਵੀ ਜਿਹਦਾ ਦਾਣਾ ਪਾਣੀ ਉਹਦਾ ਇੱਥੋਂ ਮੁੱਕ ਗਿਆ ਸੀ ਜਹਾਨ ਤੋਂ, ਠੀਕ ਆ, ਉਹਨੇ ਜਿੰਨਾ ਕੁ ਉਹਨਾਂ ਜੀਣਾ ਸੀ ਉਹਨੇ ਜੀ ਲਿਆ।
ਹੂੰ
ਬਾਕੀ ਜਿਹੜੇ ਕਹਿੰਦੇ ਨਾ ਵੀ ਹੁਣ ਜਦੋਂ ਤੁਸੀਂ ਦੱਸਿਆ ਵੀ ਇਹ ਮਜਬੂਰੀਆਂ ਘਰਾਂ ਦੀਆਂ, ਮਜਬੂਰੀਆਂ ਵੇਖੋ ਇਹ ਨਹੀਂ ਕਹਿੰਦੀਆਂ ਵੀ ਤੁਸੀਂ ਲੀੜੇ ਲਾਹ ਕੇ ਅਤੇ YouTube ਦੇ ਉੱਤੇ, Instagram 'ਤੇ, Facebook 'ਤੇ ਆਪਣੇ ਆਪ ਨੂੰ ਨੰਗੇਜ ਪੇਸ਼ ਕਰੋ।
ਹੂੰ
ਹੁਣ ਤੁਸੀਂ ਪੱਤਰਕਾਰੀ ਕਰਦੇ ਆ, ਸਾਨੂੰ ਵੀ ਵਧੀਆ ਲੱਗਦਾ, ਤੁਸੀਂ ਸਿਰ ਢੱਕਿਆ ਹੈ ਨਾ, ਆਪਣੇ ਕੱਪੜੇ ਪੂਰੇ ਪਾਉਂਦੇ ਆ।
ਹੂੰ ਹੂੰ
ਕੀ ਜ਼ਰੂਰੀ ਥੋੜ੍ਹਾ ਵੀ ਅਸੀਂ ਆਹ ਵਾਲ ਅੱਧੇ ਕੁ ਇੱਧਰ ਨੂੰ ਡਾਏ ਹੋਣ, ਅੱਧੇ ਕੁ ਇੱਧਰ ਨੂੰ ਡਾਏ ਹੋਣ, ਹੈ ਨਾ।
ਉਹ ਕਹਿੰਦੇ ਸਾਡੀ ਆਜ਼ਾਦੀ ਆ, ਸਾਨੂੰ ਆਜ਼ਾਦੀ ਦਾ ਅਧਿਕਾਰ ਆ, ਅਸੀਂ ਜੋ ਮਰਜ਼ੀ ਕਰ ਸਕਦੇ ਹਾਂ।
ਉਹਨਾਂ ਆਜ਼ਾਦੀ ਜੇ ਦਿੱਤੀ ਕਿਹਨੇ ਆ? ਇੱਥੇ ਪੰਜਾਬ ਦੇ ਵਿੱਚ ਤੁਸੀਂ ਇਹ ਵੇਖੋ ਵੀ ਬੰਦਾ ਕੋਈ ਆਪਣੇ ਮੂੰਹ ਦੇ ਨਾਲ ਇਨਕਲਾਬੀ ਗੱਲ ਨਹੀਂ ਕਰ ਸਕਦਾ, ਠੀਕ ਆ।
ਹੂੰ
ਤੁਸੀਂ ਅੱਜ ਆਪਣੇ ਹੱਕ ਦੀ ਗੱਲ ਕਰੋ, ਭਾਵੇਂ ਬੰਦਾ, ਭਾਵੇਂ ਜਨਾਨੀ, ਭਾਵੇਂ ਮੁੰਡਾ, ਭਾਵੇਂ ਕੁੜੀ, ਉਹਦੇ 'ਤੇ ਪਰਚਾ ਪਾ ਕੇ ਉਹਨੂੰ ਅੰਦਰ ਕਰ ਦਿੰਦੇ ਆ, ਹੈ ਨਾ, ਉਹਨੂੰ ਅੰਦਰ ਕਰ ਦਿੰਦੇ ਨਾ।
ਹੂੰ
ਫਿਰ ਆਜ਼ਾਦੀ ਦੀ ਕਿਹੜੀ ਦੀ ਗੱਲ ਕਰਦੇ? ਨੰਗਪੁਣੇ ਦੀ ਆਜ਼ਾਦੀ ਨੂੰ ਇਹ ਗੱਲ ਕਹਿੰਦੇ ਆ।
ਹੂੰ
ਨੰਗਪੁਣਾ ਤੇ ਬਾਹਰਲੇ ਅਮਰੀਕਾ, ਕੈਨੇਡਾ ਵਾਲਿਆਂ ਨੇ ਦਿੱਤਾ।
ਹੂੰ
ਉਹਨਾਂ ਬੀਬੀਆਂ ਨੇ ਵੀ ਕਹਿਣਾ ਸਾਨੂੰ ਆਜ਼ਾਦੀ ਚਾਹੀਦੀ ਆ। ਪੰਜਾਬ ਦੀਆਂ ਬੀਬੀਆਂ ਭੈਣਾਂ ਨੂੰ ਸਾਰਿਆਂ ਨੂੰ ਇੱਕ ਵਾਰੀ ਖੁੱਲ੍ਹਾ ਸੱਦਾ ਦੇਣਾ, ਉਹ ਇੱਕ ਮੈਂ ਆਪਣੇ Facebook ਤੋਂ ਜਾਂ ਕੋਈ ਕਾਨਫਰੰਸ ਮੀਟਿੰਗ ਰੱਖ ਕੇ ਇੱਕ ਸੁਨੇਹਾ ਦਊਂਗਾ।
ਹੂੰ ਹੂੰ
ਇੱਕ ਵੱਡਾ ਇਕੱਠ ਰੱਖਾਂਗੇ, ਹਰ ਜ਼ਿਲ੍ਹੇ ਦੇ ਵਿੱਚ ਜਿਹੜਾ ਆਪਾਂ ਡਿਊਟੀ ਲਾਵਾਂਗੇ ਬੀਬੀਆਂ ਦੀ ਵੀ ਅਤੇ ਸਿੰਘਾਂ ਦੀ ਵੀ।
ਹੂੰ ਕਿਉਂਕਿ ਸਿਰਫ ਕੁੜੀਆਂ ਨਹੀਂ, ਮੁੰਡਿਆਂ ਵੱਲੋਂ ਵੀ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੁੰਦੀਆਂ ਜਿਨ੍ਹਾਂ ਤੇ ਸਵਾਲ ਉੱਠਦੇ ਆ।
ਵੀ ਹਾਂ, ਮੁੰਡੇ ਵੀ, ਮੁੰਡੇ ਵੀ, ਬਿਲਕੁਲ ਬਿਲਕੁਲ। ਹਾਂ, ਉਹਨਾਂ ਨੂੰ ਮਤਲਬ ਕੁੱਟਿਆ ਮਾਰਿਆ ਨਹੀਂ ਜਾਊਗਾ, ਜਿੱਦਾਂ ਕਹਿੰਦੇ ਜਾਨੋਂ ਮਾਰਨ ਵਾਲਾ ਕੰਮ ਨਹੀਂ।
ਹੂੰ ਹੂੰ
ਉਹਨਾਂ ਨੂੰ ਇੱਕ ਵਾਰੀ ਉਹਨਾਂ ਦੇ ਘਰਾਂ 'ਚ ਜਾ ਕੇ ਪਿਆਰ ਦੇ ਨਾਲ ਸਮਝਾਉਣਾ।
ਹੂੰ
ਪੁਲਿਸ ਕਹਿੰਦੀ ਨਾ ਸਾਨੂੰ ਨਹੀਂ ਦੱਸਦੇ, ਪੁਲਿਸ ਦਾ ਮੁਲਾਜ਼ਮ ਨਾਲ ਜਾਊਗਾ, ਉਹਨਾਂ ਦੇ ਸਾਹਮਣੇ ਲਿਖਤੀ ਰੂਪ 'ਚ ਲੈਣਾ ਵੀ ਮੈਂ ਅੱਜ ਤੋਂ ਬਾਅਦ ਗੰਦ ਨਹੀਂ ਪਾਊਂ।
ਹੂੰ ਹੂੰ।